Ladies and gentlemen, are you ready?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸਾਧ ਸੰਗਤ ਜੀ, ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਵੀ ਚੜ੍ਹਦੀ ਕਲਾ ਦੇ ਵਿੱਚ ਆ, ਬਾਬਾ ਮਿਹਰ ਕਰੇ। ਤੇ ਲੈ ਕੇ ਆ ਗਏ ਆਪਾਂ ਇਸ ਵੀਕ ਦਾ ਨਵਾਂ ਬਲੌਗ। ਇਸ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਇਸ ਵੀਕ ਦੀ ਜਰਨੀ ਦੱਸਾਂਗੇ। ਲੋਡ ਚੱਕਣ ਆ ਗਏ ਆ। ਕਹਿੰਦਾ ਜ਼ਿੰਦਗੀ ਟਰੱਕਾਂ ਵਾਲਿਆਂ ਦੀ ਆ ਕਮਾਲ, ਚੱਕ ਲਿਆ ਮਾਲ ਤੇ ਲਾਹ ਲਿਆ ਮਾਲ। ਮਾਲ ਚੱਕਣਾ ਏ ਹੁਣ ਇੱਥੋਂ, ਫਰੋਜ਼ਨ ਫਰਾਈਆਂ ਚੱਕਣੀਆਂ। ਫਰਾਈਆਂ ਦਾ ਲੋਡ ਜਾ ਕੇ ਲੈਣਾ ਆ LA। ਸਵੇਰੇ ਚੈੱਕ ਇਨ ਕਰਾਇਆ, 9 ਵਜੇ ਦੀ ਪਿਕਅਪ ਸੀਗੀ। ਕਰੀ ਜਾਂਦੇ ਲੋਡ ਪ੍ਰਪੇਅਰ। ਡਾਕ ਦੇ ਉੱਤੇ ਡਬਲ ਸਟੈਕ ਸੀਗਾ ਪੈਲਟ ਉੱਪਰ ਥੱਲੇ, ਉਹਨੂੰ ਹੁਣ ਡਬਲ ਸਟੈਕ ਲਾਹ ਕੇ ਸਿੰਗਲ ਕਰਕੇ ਤੇ ਹੁਣ ਸਾਰਾ ਵਿੱਚ ਟ੍ਰੇਲਰ ਦੇ ਸੈੱਟ ਕਰਕੇ ਰੱਖਣਗੇ। ਇੱਥੋਂ ਚਾਲੇ ਪਾ ਕੇ ਫਿਰ ਆਪਾਂ ਸ਼ਾਮ ਨੂੰ ਜਾ ਕੇ ਕੈਲੀਫੋਰਨੀਆ ਸਲੀਪ ਪਾਉਣੀ ਆ। ਕੱਲ੍ਹ ਨੂੰ ਫਿਰ ਅੱਜ ਦਾ ਦਿਨ ਤੇ ਕੱਲ੍ਹ ਦਾ ਦਿਨ, 2 ਦਿਨ ਡਰਾਈਵ ਕਰਕੇ ਫਿਰ ਪਰਸੋਂ ਸਵੇਰੇ ਜਾ ਕੇ ਲੋਡ ਲੈਣਾ ਹੈ। ਪਿਛਲੀ ਵੀਡੀਓ 'ਚ ਆਪਾਂ ਗੱਲ ਕਰਦੇ ਨਾ, ਇੱਥੇ ਗਿੱਦੜ ਨਿਕਲੇ ਆਉਂਦੇ ਰਾਤ ਨੂੰ। ਆਹ ਕੀ ਆ ਇਹ ਲੋਮੜੀਆਂ ਜਿਹੀਆਂ, ਹੈਂ? ਇੱਕ ਇੱਧਰਲੇ ਵੇਅਰ ਹਾਊਸ 'ਚ ਵੜ ਗਈ, ਦੋ ਆਹ ਖੜੀਆਂ ਇੱਧਰ, ਉਹ ਜਾਂਦੀਆਂ।
ਕਿਉਂ? ਅਮਰੀਕਾ ਦੇ ਪੂਰੀ ਦਹਿਸ਼ਤ ਹੈ ਇਹਨਾਂ ਦੀ, ਹੈਂ। ਫਰਾਈਡੇ ਦਾ ਦਿਨ ਹੋ ਗਿਆ ਤੇ ਵੇਅਰ ਹਾਊਸ ਆ ਗਏ ਆ ਲੋਡ ਚੱਕਣ ਵਾਪਸੀ ਦਾ। ਤੇ ਅਪਾਇੰਟਮੈਂਟ ਸੀਗੀ ਥੋੜ੍ਹੀ ਲੇਟ, ਪਹਿਲਾਂ ਅਰਲੀ ਆ ਗਿਆ, ਮਾਰਨਿੰਗ ਵਿਹਲਾ ਹੀ ਸੀਗਾ। ਇਹ ਵੀ ਕਹਿੰਦੇ ਲੋਡ ਰੈਡੀ ਆ, ਲੱਦ ਦਿੰਨੇ ਆ। ਤੇ ਮਾਹੌਲ ਚਾਲ ਹੋਇਆ ਪਿਆ ਟਰੱਕਿੰਗ ਦਾ ਪੂਰਾ ਗਰਮੋ ਗਰਮੀ। ਪਿਛਲੇ ਵੀਕ ਸ਼ੁੱਕਰਵਾਰ ਦਾ ਜਿਹੜਾ ਸੈਕਟਰੀ ਆ ਟਰੱਕਿੰਗ ਦਾ, ਸੀਐਨ ਡਫੀ, ਉਹਨੇ ਸਟੇਟਮੈਂਟ ਦਿੱਤੀ ਵੀ ਜਿਹੜੇ ਨਾਨ ਡੋਮਿਸਾਈਲ CDL ਆ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ, ਜਿਹੜੇ ਟਰੱਕ ਚਲਾਉਂਦੇ ਆ ਨਾ, ਵੀ ਨਾਨ ਡੋਮਿਸਾਈਲ ਮਤਲਬ ਵੀ ਜਿਹੜੇ ਪਰਮਾਨੈਂਟ ਰੈਜ਼ੀਡੈਂਸ ਹੈ ਨਹੀਂ ਗੇ, ਕਿਸੇ ਵੀ ਕੰਟਰੀ ਤੋਂ ਆਏ ਆ ਭਾਵੇਂ, ਉਹ ਟਰੱਕ ਨਹੀਂ ਚਲਾ ਸਕਦੇ। ਹੁਣ ਪਤਾ ਨਹੀਂ ਕੋਈ, ਹੱਲੇ ਤੱਕ ਤਾਂ ਵੀਕ ਚੱਲ ਗਈ ਆ, ਅੱਜ ਫਿਰ ਦੁਬਾਰਾ ਸ਼ੁੱਕਰਵਾਰ ਹੋ ਗਿਆ, ਪਿਛਲੇ ਸ਼ੁੱਕਰਵਾਰ ਦਾ ਬਿਆਨ ਆਇਆ ਹੋਇਆ ਇਹ। ਹੱਲੇ ਤੱਕ ਕੋਈ ਕਲੀਅਰ ਨਹੀਂ ਹੋ ਰਿਹਾ ਵੀ ਐਕਚੁਅਲ ਦੇ ਵਿੱਚ ਹੋਣਾ ਕੀ ਆ, ਹਨਾ। ਹੱਲੇ ਜਿੱਦਾਂ ਕਹਿੰਦੇ ਹੱਲੇ ਧੁੰਦ ਹੀ ਆ, ਹੱਲੇ ਕਲੀਅਰ ਨਹੀਂ ਦਿਖ ਰਿਹਾ ਵੀ ਕੀ ਆ ਕੀ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ, ਸਭ ਡਰੇ ਹੋਏ ਆ ਵੀ ਪਤਾ ਨਹੀਂ ਕਦੋਂ ਕਿਹਦੇ ਘਰ ਲੈਟਰ ਆ ਜੇ DMV ਦਾ ਵੀ ਤੁਹਾਡਾ ਲਾਇਸੈਂਸ ਜਿਹੜਾ ਉਹ ਸਸਪੈਂਡ ਹੋ ਗਿਆ, ਜਾਂ ਪਤਾ ਨਹੀਂ ਹੁਣ ਸਸਪੈਂਡ ਕਰਨਗੇ ਜਾਂ ਕੈਂਸਲ ਕਰਨਗੇ। ਜੇ ਸਸਪੈਂਡ ਹੋ ਗਿਆ, ਉਹਦੇ ਚਾਂਸ ਹੁੰਦੇ ਬਹਾਲ ਹੋ ਜਾਵੇ ਦੁਬਾਰਾ। ਜੇ ਕੈਂਸਲਡ ਹੋ ਗਿਆ, ਮਤਲਬ ਫਿਰ ਉਹ ਖਤਮ ਹੈ, ਫਿਰ ਨਹੀਂ। ਕੁਛ ਕੁਛ ਲੋਕਾਂ ਨੂੰ ਆਏ ਆ ਲੈਟਰ, ਬਹੁਤ ਥੋੜ੍ਹਿਆਂ ਨੂੰ। ਕੋਈ ਕਹਿੰਦਾ ਲੈਟਰ ਆ ਜਾਣੇ ਆ 10 ਦਿਨਾਂ ਤੱਕ, 15 ਦਿਨਾਂ ਤੱਕ, ਕੋਈ ਕਹਿੰਦਾ ਨਹੀਂ, ਕੋਈ ਨਾ ਕੋਈ ਰਾਹ ਨਿਕਲੂਗਾ। ਹੁਣ ਦੇਖੋ ਕੀ ਬਣਦਾ ਆ। ਕਈ ਗੱਲਾਂ, ਜਿੰਨੇ ਮੂੰਹ ਉਨੀਆਂ ਗੱਲਾਂ, ਪਰ ਹਰੇਕ ਬੰਦਾ ਹੀ, ਚਾਹੇ ਕੋਈ ਡਰਾਈਵਰ ਆ, ਚਾਹੇ ਕੋਈ ਓਨਰ ਆਪਰੇਟਰ ਆ, ਜਿਹੜੇ ਕੱਚੇ ਆ, ਜਿਹੜੇ ਆ ਨਾ ਪਰਮਾਨੈਂਟ ਰੈਜ਼ੀਡੈਂਸ ਨਹੀਂ ਗੇ, ਉਹ ਹਰੇਕ ਹੀ ਬੰਦਾ, ਡਜ਼ਨਟ ਮੈਟਰ ਉਹ ਓਨਰ ਆਪਰੇਟਰ ਆ, ਆਪਦਾ ਟਰੱਕ ਚਲਾਉਂਦਾ ਜਾਂ ਉਹ ਮੇਰੇ ਵਰਗਾ ਕੰਪਨੀ ਦਾ ਟਰੱਕ ਚਲਾਉਂਦਾ ਆ, ਸਭ ਦੇ ਦਿਮਾਗ 'ਚ ਹੁਣ ਇਹੀ ਚੱਲਦਾ ਵੀ ਯਾਰ ਪਤਾ ਕਰਕੇ ਰੱਖੀਏ, ਕੋਈ ਜੋਬ ਜੂਬ ਲੱਭ ਕੇ ਰੱਖੀਏ ਨਾ, ਵੀ ਪਤਾ ਨਹੀਂ ਕੀ ਬਣਨਾ, ਕਿੱਦਣ ਉਤਰਨਾ ਪੈ ਸਕਦਾ ਆ ਟਰੱਕ ਤੋਂ। ਤੇ ਬੰਦਾ ਬਹੁਤ ਜ਼ਿਆਦਾ ਆ ਇਦਾਂ ਦਾ ਜਿਹੜੇ ਵਰਕ ਪਰਮਿਟ ਤੇ ਟਰੱਕ ਚਲਾਉਂਦੇ ਆ। ਹੁਣ ਇੰਨੀਆਂ ਜੋਬਾਂ ਇੱਕਦਮ ਜਦੋਂ ਟਰੱਕ ਤੋਂ ਮੰਨ ਲਓ ਜੇ ਲੋਕ ਲਹਿ ਗਏ, ਕਿੰਨੇ ਕੁ ਸਟੋਰਾਂ ਵਾਲੇ ਝੱਲ ਲੈਣਗੇ, ਕਿੰਨੇ ਕੁ ਖੇਤਾਂ ਵਾਲੇ ਝੱਲ ਲੈਣਗੇ, ਰੈਸਟੋਰੈਂਟ ਵਾਲੇ ਕਿੰਨੇ ਕੁ ਬੰਦੇ ਰੱਖ ਲੈਣਗੇ? ਇੱਕ ਲਿਮਟ ਹੁੰਦੀ ਹਰੇਕ ਚੀਜ਼ ਦੀ ਨਾ। ਅੱਗੇ ਟਰੱਕਿੰਗ ਦੇ ਵਿੱਚ ਡਿਮਾਂਡ ਸਪਲਾਈ ਦਾ ਸੀ, ਕਹਿੰਦੇ ਜ਼ਿਆਦੇ ਬੰਦੇ ਆ ਗਏ, ਟਰੱਕਿੰਗ ਤਾਂ ਬੈਡ ਹੋ ਗਈ। ਜੇ ਟਰੱਕ ਤੋਂ ਉਤਰ ਗਏ ਲੋਕੀ, ਦੂਜੇ ਪਾਸਿਆਂ ਨੂੰ ਜਾਣਗੇ, ਗੈਸ ਸਟੇਸ਼ਨਾਂ ਤੇ ਜੋਬਾਂ ਲੱਭਣ ਜਾਂ ਰੈਸਟੋਰੈਂਟਾਂ ਤੇ ਜਾਂ ਖੱਤਿਆਂ ਨੂੰ ਜਾਣਗੇ, ਖੇਤੀਬਾੜੀ ਦੇ ਕੰਮ 'ਚ ਜਾਣਗੇ, ਫਿਰ ਉੱਥੇ ਜ਼ਿਆਦਾ ਕੰਮ ਖਰਾਬ ਹੋ ਜਾਣਾ, ਫਿਰ ਉੱਥੇ ਡਿਮਾਂਡ ਸਪਲਾਈ ਹੋ ਜਾਣੀ, ਉੱਥੇ ਲੇਬਰ ਚੀਪ ਹੋ ਜਾਣੀ ਬਹੁਤ ਜ਼ਿਆਦੀ। ਸੋ ਦੇਖੋ ਕੀ ਬਣਦਾ।
ਤੇ ਮਾਹੌਲ ਚਾਲ ਬਸ ਜਿਹਨੂੰ ਦੇਖ ਲਓ ਮੂੰਹ ਉਤਰੇ ਹੀ ਆ ਸਭ ਦੇ, ਬਸ ਵੀ ਇੱਕ ਦੂਜੇ ਨੂੰ ਪੁੱਛੀ ਜਾਂਦੇ ਆ, ਟਰੱਕ ਸਟੋਪਾਂ ਤੇ ਮਿਲਦੇ ਆ, ਹਾਂਜੀ ਭਾਜੀ ਕਿੱਦਾਂ ਕੀ ਬਣੂਗਾ। ਮੈਂ ਵੀ ਕਈਆਂ ਨੂੰ ਪੁੱਛ ਲੈਂਦਾ ਜੇ ਕੋਈ ਲੱਗੇ ਵੀ ਇਹ ਬੰਦਾ ਪੁਰਾਣਾ ਸਿਆਣਾ ਡਰਾਈਵਰ ਆ, ਮਤਲਬ ਪੁਰਾਣਾ ਲੱਗਦਾ ਵੀ ਕੀ ਬਣੂਗਾ, ਉਹ ਕਹਿੰਦੇ ਕੁਛ ਨਹੀਂ ਕਹਿ ਸਕਦੇ। ਤੇਲ ਦੇਖੋ, ਤੇਲ ਦੀ ਧਾਰ ਦੇਖੋ ਕੀ ਬਣਦਾ। ਬਾਕੀ ਇੱਕ ਗੱਲ ਇਹ ਵੀ ਆ, ਹੁਣ ਕਈਆਂ ਦੀਆਂ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਉਹ ਕਾਲਾਂ ਕਰਕੇ ਕੰਪਨੀ ਨੂੰ ਕਹੀ ਜਾਂਦੀਆਂ ਵੀ ਤੁਹਾਡਾ ਆਹ ਆਹ ਡਰਾਈਵਰ ਜਿਹੜਾ ਆ ਉਹਨੂੰ ਬਾਹਰ ਕਰੋ, ਅਸੀਂ ਇਹਦੀ ਇੰਸ਼ੋਰੈਂਸ ਇਹਨੂੰ ਕਵਰ ਨਹੀਂ ਕਰਨਾ ਇਹਦਾ ਲਾਇਸੈਂਸ, ਕਿਉਂਕਿ ਇਹ ਨੋਨ ਡੋਮਿਸਾਈਲ ਆ। ਤੇ ਕੁਛ ਇੰਸ਼ੋਰੈਂਸ ਕੰਪਨੀਆਂ ਹਾਲੇ ਸਟਿਲ ਚੱਲ ਰਹੀਆਂ, ਕੋਈ ਦਿੱਕਤ ਨਹੀਂ, ਕੋਈ ਫੋਨ ਕਾਲ ਨਹੀਂ ਆਈ ਕਿਸੇ ਓਨਰ ਨੂੰ ਵੀ ਤੁਹਾਡਾ ਆਹ ਆਹ ਡਰਾਈਵਰ ਬਾਹਰ ਕੱਢੋ, ਇਹ ਵਰਕ ਪਰਮਿਟ ਵਾਲਾ ਆ। ਤੇ ਕਈਆਂ ਦੇ ਆਲਰੇਡੀ ਕਾਲਾਂ ਆ ਗਈਆਂ ਵੀ ਆਹ ਡਰਾਈਵਰ ਬਾਹਰ ਕੱਢੋ, ਨਹੀਂ ਤੇ ਅਸੀਂ ਇੰਸ਼ੋਰੈਂਸ ਕਵਰ ਨਹੀਂ ਕਰਨਾ ਤੁਹਾਡਾ। ਸੋ ਮਸਲੇ ਹੁਣ ਹੱਲੇ ਫਾਈਨਲ ਕੁਝ ਵੀ ਨਹੀਂ ਹੋਇਆ ਵੀ ਮਤਲਬ ਵੀ ਕੈਂਸਲ ਹੋਣਗੇ ਲਾਇਸੈਂਸ, ਸਸਪੈਂਡ ਹੋਣਗੇ ਜਾਂ ਨਹੀਂ, ਜਾਂ ਕੀ ਗੱਲਬਾਤ ਆ, ਪਰ ਹਰੇਕ ਹੀ ਆਪਦਾ ਘੋੜਾ ਦੌੜਾਈ ਫਿਰਦਾ, ਆਪਦਾ ਹੀ ਮਤਲਬ ਸਰਪੰਚ ਬਣਿਆ ਫਿਰਦਾ, ਮੈਂ ਇਦਾਂ ਕਰ ਦੇਣਾ, ਆਹ ਇਦਾਂ ਹੋ ਗਿਆ ਜੀ। ਤੇ ਪੱਕਾ ਕੁਝ ਨਹੀਂ ਹੱਲੇ, ਪੱਕਾ ਹੋਵੇ ਤਾਂ ਫੇਰ ਹੀ ਮਤਲਬ ਕੋਈ ਵੀ ਜਿਹੜਾ ਅਦਾਰਾ ਆ ਉਹਨੂੰ ਡਿਸੀਜਨ ਲੈਣਾ ਚਾਹੀਦਾ। ਹੁਣ ਜਿੱਦਾਂ ਇੰਸ਼ੋਰੈਂਸ ਵਾਲਿਆਂ ਨੇ ਮੰਨ ਲਓ ਲਾਇਸੈਂਸ ਮੰਨ ਲਓ ਐਕਟਿਵ ਆ ਡਰਾਈਵਰ ਦਾ, ਵਰਕ ਪਰਮਿਟ ਵਾਲੇ ਦਾ ਹਾਲੇ ਸਸਪੈਂਡ ਨਹੀਂ ਹੋਇਆ ਨਾ ਕੈਂਸਲ ਹੋਇਆ, ਉਹਦਾ ਐਕਟਿਵ ਆ ਲਾਇਸੈਂਸ, ਹਾਲੇ ਸਹੀ ਆ ਉਹ, ਪਰ ਜੇ ਇੰਸ਼ੋਰੈਂਸ ਨੇ ਕਹਿਤਾ ਵੀ ਨਹੀਂ ਵੀ ਅਸੀਂ ਨਹੀਂ ਕਵਰ ਕਰਦੇ ਕਿਉਂਕਿ ਸਮਾਂ ਖਬਰਾਂ ਮਾੜੀਆਂ ਆ ਰਹੀਆਂ, ਸਮਾਂ ਬੈਡ ਚੱਲ ਰਿਹਾ ਤੇ ਅਸੀਂ ਇਹਨੂੰ ਕਵਰ ਨਹੀਂ ਕਰਨਾ ਵੀ ਇਹ ਟਰੱਕ ਨਹੀਂ ਚਲਾ ਸਕਦਾ, ਫੇਰ ਦੱਸੋ ਬੰਦਾ ਕਿੱਧਰ ਜਾਊਗਾ? ਉਹ ਗੱਲ ਤਾਂ ਬਾਅਦ ਚੋਂ ਆ ਵੀ DMV ਜਿਹੜੀ ਲਾਇਸੈਂਸ ਸਸਪੈਂਡ ਕਰੂਗੀ, ਪਰ ਇੰਸ਼ੋਰੈਂਸ ਨੇ ਜਦੋਂ ਕਹਿਤਾ ਫਿਰ ਬੰਦੇ ਤੋਂ ਫਿਰ ਕੋਈ ਰਾਹ ਹੀ ਨਹੀਂਗਾ, ਫੇਰ ਤਾਂ ਟਰੱਕ ਤੋਂ ਉਤਰ ਕੇ ਕਿਸੇ ਹੋਰ ਜੋਬ ਤੇ ਜਾਣਾ ਪੈਣਾ ਨਾ। ਹਰੇਕ ਬੰਦੇ ਨੇ ਕੋਈ ਨਾ ਕੋਈ ਆਪਦਾ ਕਾਰੋਬਾਰ ਛੇੜਿਆ ਆ, ਕੋਈ ਉਸ ਹਿਸਾਬ ਨਾਲ ਇਨਵੈਸਟਮੈਂਟ ਕੀਤੀ ਆ, ਕੰਮਕਾਰ ਚੱਲਦੇ ਦੇ ਹਿਸਾਬ ਨਾਲ ਹਰੇਕ ਨੂੰ ਹੀ ਪ੍ਰੋਬਲਮ ਆ ਜਾਣੀ ਹੈ ਜੇ ਇਦਾਂ ਹੋ ਗਿਆ ਨਾ। ਸੋ ਕਈ ਬੰਦੇ ਕਹਿੰਦੇ ਫਲਾਨਾ ਖੁਸ਼ ਹੋ ਗਿਆ ਹੋਣਾ, ਉਹ ਖੁਸ਼ ਹੋ ਗਏ ਹੋਣੇ, ਬੰਦੇ ਪੁਰਾਣੇ ਖੁਸ਼ ਹੋ ਗਏ ਹੋਣੇ, ਲੈ ਵੀ ਵਧੀਆ ਹੋਇਆ ਹਨਾ। ਸਭ ਦੇ ਉੱਤੇ ਇਫੈਕਟ ਪੈਣਾ ਆ, ਹਰੇਕ ਦੀ ਰੋਜੀ ਰੋਟੀ ਤੇ ਫਰਕ ਪਊਗਾ ਇਸ ਚੀਜ਼ ਦੇ ਨਾਲ। ਸੋ ਅਰਦਾਸ ਤਾਂ ਇਹੀ ਕਰਦੇ ਆ ਵੀ ਨਾ ਕਿਸੇ ਦਾ ਹੋਵੇ, ਸਭ ਦਾ ਕੰਮ ਧੰਦਾ ਚੱਲਦਾ ਰਹੇ। ਪਰ ਇਹ ਆ ਵੀ ਲੋਕਾਂ ਨੂੰ ਲੋੜ ਆ, ਨਵਿਆਂ ਨੂੰ, ਪੁਰਾਣਿਆਂ ਨੂੰ, ਜੋ ਵੀ ਆ, ਥੋੜੇ ਸਿਆਣੇ ਬਣੋ, ਸੋਹਣਾ ਵਧੀਆ ਟਰੱਕ ਚਲਾਓ, ਸੋਹਣੇ ਬੜੇ ਲੀੜੇ ਕੱਪੜੇ ਪਾ ਕੇ ਰੱਖੋ, ਚੱਪਲਾਂ ਚੁੱਪਲਾਂ ਪਾ ਕੇ ਟਰੱਕ ਚਲਾਉਣੇ ਛੱਡੋ, ਨਿੱਕਰਾਂ ਪਾ ਕੇ ਤੁਰੇ ਫਿਰਦੇ ਆ ਭਰਾਵਾ, ਬਹੁਤ ਕੁਛ ਦੇਖਣ ਨੂੰ ਮਿਲਦਾ, ਪਤਾ ਹੀ ਆ ਸਾਰਿਆਂ ਨੂੰ।
ਕਦੋਂ ਦਾ ਰੌਲਾ ਪੈ ਰਿਹਾ, ਲੋਕਾਂ ਨੂੰ ਸੋਹਣਾ ਬੜਾ ਬੋਲੋ ਡਰਾਈਵਰਾਂ, ਦੂਜੀ ਕਮਿਊਨਿਟੀ ਦੇ ਡਰਾਈਵਰਾਂ ਨੂੰ ਬੁਲਾਓ, ਆਪਣਿਆਂ ਨੂੰ ਬੁਲਾਓ ਜਦੋਂ ਮਿਲਦੇ ਆ। ਕਿਸੇ ਨੇ ਡੋਰ ਖੋਲ੍ਹਿਆ ਤੁਹਾਡੇ ਲਈ ਅੰਦਰ ਜਾਣ ਲਈ, ਅਗਲਾ ਉਹਨੂੰ thank you ਕਹੋ ਯਾਰ, ਹਨਾ। ਮੇਰੇ ਨਾਲ ਕਈ ਵਾਰ ਹੋਇਆ, ਆਪਣੇ ਪੰਜਾਬੀ, ਮੈਂ ਡੋਰ ਖੋਲ੍ਹ ਦੇਵਾਂ ਕਿਸੇ ਲਈ, ਮੂੰਹ ਦੇ ਵਿੱਚੋਂ ਇੱਕ thank you ਭਾਜੀ, ਸ਼ੁਕਰੀਆ, ਧੰਨਵਾਦ, ਕੁਛ ਨਹੀਂ ਨਿਕਲਦਾ। ਫਿਰ ਸੋਚੀਦਾ ਵੀ ਯਾਰ ਵੀ ਇਹ ਹੁਣ ਚਲੋ ਆਪਾਂ ਤਾਂ ਸਹਿ ਗਏ ਆ ਵੀ ਉਹ ਵੀ ਪੰਜਾਬੀ ਸੀ, ਮੈਂ ਵੀ ਪੰਜਾਬੀ ਆ। ਜੇ ਕੋਈ ਗੋਰਾ ਡੋਰ ਖੋਲ੍ਹ ਕੇ ਖੜ੍ਹਾ ਹੋਵੇ ਤੇ ਅੱਗਿਓਂ ਕਹਿ ਕੇ ਨਾ ਜਾਵੇ, ਉਹ ਤਾਂ ਫਿਰ ਗਾਲਾਂ ਹੀ ਕੱਢਣੀਆਂ ਨਾ ਉਹਨੇ ਮਨ 'ਚ ਵੀ ਇਹ ਕਿੱਦਾਂ ਦੇ ਬੰਦੇ, ਕਿੱਥੋਂ ਆ ਗਏ, ਕਿਹੜੀ ਧਰਤੀ ਦੇ ਬੰਦੇ, ਵੀ ਮੈਂ ਇਹਦੇ ਵਾਸਤੇ ਖੜ੍ਹਾ ਆਪਦੇ, ਮੈਂ 4-5 ਸਕਿੰਟ ਮੈਂ ਵੇਟ ਕੀਤੀ, ਮੈਂ ਡੋਰ ਹੋਲਡ ਕੀਤਾ ਇਹਦੇ ਵਾਸਤੇ, ਤੇ ਇਹ ਬੰਦੇ ਦੇ ਮੂੰਹ ਦੇ ਵਿੱਚੋਂ ਇੱਕ thank you ਨਹੀਂ ਨਿਕਲਿਆ। ਸੋ ਧਿਆਨ ਨਾਲ ਹੀ ਚੱਲੋ, ਇਹ ਕੰਟਰੀ 'ਚ ਆਏ ਆ, ਜਿੰਨਾ ਚਿਰ ਭਾਵੇਂ ਤੁਸੀਂ ਇੱਥੇ ਸਾਰੀ ਉਮਰ ਰਹਿਣਾ, ਭਾਵੇਂ ਤੁਸੀਂ 5 ਸਾਲ ਲਾਉਣੇ, 10 ਸਾਲ ਲਾਉਣੇ, ਡਜ਼ਨਟ ਮੈਟਰ। ਜਦੋਂ ਤੁਸੀਂ ਇੱਥੇ ਐਟ ਪ੍ਰੈਜ਼ੈਂਟ ਹੈਗੇ, ਕੰਮ ਕਰ ਰਹੇ ਆ, ਇਹਨਾਂ ਦੇ ਹਿਸਾਬ ਨਾਲ ਚੱਲੋ, ਜਿੱਦਾਂ ਇੱਥੇ ਦਾ ਸਿਸਟਮ ਚੱਲਦਾ। ਉਹ ਇੰਡੀਆ ਵਾਲਾ ਕੰਮ ਨਾ ਕਰੋ, ਧੱਕਾ ਪੇਲ ਵੀ ਜਿੱਦਾਂ ਪੰਜਾਬ ਕਰਦੇ ਹੁੰਦੇ। ਹਾਂ, ਉਹ ਜਦੋਂ ਪੰਜਾਬ ਚੱਲ ਗਏ, ਹੁਣ ਜੇ ਇੱਥੋਂ ਜਾ ਕੇ ਪੰਜਾਬ 'ਚ ਜਾ ਕੇ ਬੰਦਾ ਅਮਰੀਕਾ ਵਾਲੇ ਹਿਸਾਬ ਨਾਲ ਚੱਲੀ ਜਾਵੇ, ਫਿਰ ਉੱਥੇ ਨਹੀਂ ਗੱਡੀ ਚੱਲਣੀ। ਜਿੱਦਾਂ ਦਾ ਦੇਸ਼ ਕਹਿੰਦੇ ਉੱਦਾਂ ਦਾ ਭੇਸ ਰੱਖੋ, ਉੱਦਾਂ ਦੇ ਉਸੇ ਹਿਸਾਬ ਨਾਲ ਚੱਲੋ, ਤੇ ਫਿਰ ਬੰਦਾ ਕੁਛ ਖੱਟ ਜਾਂਦਾ ਨਾ। ਤੇ ਹੈ ਤਾਂ ਕੰਮ ਇਹਨਾਂ ਗਲਤੀਆਂ ਕਰਕੇ ਹੀ ਵਧਿਆ, ਇੱਥੇ ਤੱਕ ਆਇਆ, ਨਹੀਂ ਤੇ ਪਹਿਲਾਂ ਵੀ ਅੱਜ ਤੋਂ ਕਿੰਨੇ ਸਾਲ ਪਹਿਲਾਂ ਇਮੀਗ੍ਰਾਂਟ ਆਉਂਦੇ ਸੀ, ਕੰਮ ਕਰਦੇ ਸੀ, ਪਰ ਆਹ ਹੁਣ 3-4 ਸਾਲ ਤੋਂ ਜ਼ਿਆਦਾ ਥੋੜ੍ਹਾ ਜਿਹਾ ਕੰਮ ਖਰਾਬ ਹੋਇਆ ਜਿੱਦਾਂ ਟਰੱਕਿੰਗ ਦਾ, ਇਸ ਕਰਕੇ ਆਹ ਨੌਬਤ ਆ ਗਈ। ਬਾਕੀ ਦੇਖਦੇ ਆ। ਚਲੋ ਜੀ, ਲੋਡ ਆਲਮੋਸਟ ਹੋ ਚੱਲਿਆ ਆ ਤੇ ਸਕੇਲ ਵਾਲੀਆਂ ਸੂਈਆਂ ਚੱਲ ਗਈਆਂ ਤਾਂ ਆਲਮੋਸਟ ਡਨ ਹੀ ਆ, 25 ਕੁ ਪੈਲਟ ਸੀਗੇ ਤੇ ਤੁਰਦੇ ਆ।
ਜਿਗਰੇ ਨਾਲ ਚੜ੍ਹਦੇ ਟਰੱਕ ਹਿੱਲਾਂ ਤੇ, ਬਾਬੇ ਦੀ ਖੁਮਾਰੀ ਹੁੰਦੀ ਵਿੱਚ ਦਿਲਾਂ ਦੇ। ਉਹ ਜਿਗਰੇ ਨਾਲ ਚੜ੍ਹਦੇ ਟਰੱਕ ਹਿੱਲਾਂ ਤੇ, ਬਾਬੇ ਦੀ ਖੁਮਾਰੀ ਹੁੰਦੀ ਵਿੱਚ ਦਿਲਾਂ ਦੇ। ਤਾਂ ਹੀ ਫੇਰ ਅੰਬਰਾਂ ਨੂੰ ਛੋਹਣ ਗੁੱਡੀਆਂ। ਉਹ ਜੱਟਾਂ ਤੇ ਟਰੱਕਾਂ ਦੀਆਂ, ਉਹ ਜੱਟਾਂ ਤੇ ਟਰੱਕਾਂ ਦੀਆਂ ਘੈਂਟ ਯਾਰੀਆਂ, ਦਿਨ ਰਾਤ ਸੜਕਾਂ ਤੇ ਪਾਉਣ ਲੁੱਡੀਆਂ, ਉਹ ਦਿਨ ਰਾਤ ਸੜਕਾਂ ਤੇ ਪਾਉਣ ਲੁੱਡੀਆਂ। ਉਹ ਵੀਰ ਡਰਾਈਵਰਾਂ ਨੂੰ ਤੱਤੀ ਵਾ ਨਾ ਲੱਗੇ, ਉਹ ਵੀਰ ਡਰਾਈਵਰਾਂ ਨੂੰ ਤੱਤੀ ਵਾ ਨਾ ਲੱਗੇ। ਚੜ੍ਹਦੀ ਕਲਾ ਵਿੱਚ ਰਹਿਣ ਸਦਾ, ਚੜ੍ਹਦੀ ਕਲਾ ਵਿੱਚ ਰਹਿਣ ਸਦਾ, ਅਰਦਾਸਾਂ ਮਾਲਕ ਅੱਗੇ। ਉਹ ਵੀਰ ਡਰਾਈਵਰਾਂ ਨੂੰ ਤੱਤੀ ਵਾ ਨਾ ਲੱਗੇ, ਉਹ ਯਾਰ ਡਰਾਈਵਰਾਂ ਨੂੰ ਤੱਤੀ ਵਾ ਨਾ ਲੱਗੇ।
ਜਿਹੜੇ ਹਿਸਾਬ ਨਾਲ ਰੌਲਾ ਪਿਆ ਹੋਇਆ ਬਈ ਲਾਇਸੈਂਸ ਵਗੈਰਾ ਦਾ ਤੇ ਆਈਸ ਦਾ, ਇਮੀਗ੍ਰੇਸ਼ਨ ਦਾ ਨਾ, ਉਸ ਹਿਸਾਬ ਨਾਲ ਤਾਂ ਵੀਕ ਵਧੀਆ ਰਹਿ ਗਈ।
ਵਾਸ਼ਿੰਗਟਨ ਸਟੇਟ 'ਚ ਵੀ ਸਕੇਲਾਂ ਲੰਘੀਆਂ ਆ ਤੇ ਓਰੀਗਨ ਸਟੇਟ ਦੀਆਂ ਵੀ ਸਾਰੀਆਂ ਸਕੇਲਾਂ ਤੇ ਕੈਲੀਫੋਰਨੀਆ ਦੀਆਂ ਵੀ ਸਾਰੀਆਂ ਸਕੇਲਾਂ ਤੇ ਸੁੱਖ ਸ਼ਾਂਤੀ ਰਹੀ। ਕੁਛ ਸਕੇਲਾਂ ਬੰਦ ਸੀਗੀਆਂ ਤੇ ਕੁਛ ਤੇ ਪ੍ਰੀ ਪਾਸ ਮਿਲ ਗਿਆ। ਸੋ ਕੁੱਲ ਮਿਲਾ ਕੇ ਵਧੀਆ ਰਿਹਾ ਗੇੜਾ, ਬਚਾਅ ਰਿਹਾ ਤੇ ਬਾਬਾ ਇਹਦੇ ਸੁੱਖ ਰੱਖੇ, ਕੰਮ ਚੱਲਦੇ ਰਹਿਣ। ਹੋਰ ਬਸ 3 ਕੁ ਘੰਟਿਆਂ ਤੱਕ ਮੋਟਰ ਪਹੁੰਚ ਜਾਣੀ ਹੈ ਯਾਰਡ ਵਿੱਚ, ਫਿਰ ਘਰ ਜਾ ਕੇ ਇਸ਼ਨਾਨ ਪਾਣੀ ਕਰਕੇ ਤਾਂ ਆਰਾਮ ਕਰਦੇ ਆਂ ਜੀ। ਕੱਲ੍ਹ ਨੂੰ ਸੰਡੇ ਆ ਤੇ ਬਾਬਾ ਜੀ ਦੇ ਦਰ ਤੇ ਜਾ ਕੇ ਹਾਜ਼ਰੀਆਂ ਲਵਾਉਂਦੇ ਆ, ਲੰਗਰਾਂ ਦੀ ਸੇਵਾ ਕਰਦੇ ਆ ਕੱਲ੍ਹ ਨੂੰ ਸਾਰਾ ਦਿਨ। ਤੇ ਪਰਸੋਂ ਨੂੰ ਫਿਰ ਲੋਡ ਲਾਹੁਣਾ ਆ ਜਿਹੜਾ ਲੈ ਕੇ ਜਾ ਰਹੇ ਆ। ਲੋਡ ਲਾਹ ਕੇ ਤੇ ਫਿਰ ਦੇਖਦੇ ਆ ਇੱਕ ਅੱਧਾ ਕੋਈ ਲੋਕਲ ਚੱਕ ਕੇ ਲਾਹੁਣ ਵਾਲਾ ਹੋਇਆ ਤੇ। ਬਾਬਾ ਮਿਹਰ ਕਰੇ ਏਦਾਂ ਅਗਲੀ ਵੀਕ ਵੀ ਸੁੱਖ ਸਵੇਲੀ ਗੇੜਾ ਲੱਗ ਜਾਵੇ, ਸਾਰੇ ਪਾਸਿਓਂ ਸੁੱਖ ਸਾਂਦ ਦੀ ਖਬਰ ਹੀ ਰਵੇ। ਆਹ CDL ਜਿਹੜੇ ਕਮਰਸ਼ੀਅਲ ਡਰਾਈਵਰ ਲਾਇਸੈਂਸ ਦਾ ਰੌਲਾ ਜਿਹਾ ਪਿਆ ਹੋਇਆ, ਬਚਾਅ ਹੀ ਰਵੇ, ਕਿਸੇ ਭਰਾ ਨੂੰ ਚਿੱਠੀ ਵਗੈਰਾ ਨਾ ਆਵੇ DMV ਤੋਂ, ਸਭ ਦਾ ਦਾਲ ਫੁਲਕਾ ਚੱਲਦਾ ਰਵੇ। ਤੇ ਮਿਲਦੇ ਆ ਫਿਰ ਆਪਾਂ ਅਗਲੇ ਵੀਕ ਦੇ ਵਲੋਗ ਦੇ ਵਿੱਚ। ਆਹ ਵਾਲੇ ਵਲੋਗ ਨੂੰ ਕਰਦੇ ਆ ਇੱਥੇ ਹੀ ਖਤਮ। ਤੇ ਰੱਬ ਅੱਗੇ ਅਰਦਾਸ ਹੈ ਵੀ ਸਾਰੇ ਡਰਾਈਵਰ ਭਰਾ ਦੁਨੀਆ ਦੇ ਸਾਰੇ ਠੀਕ ਰਹਿਣ, ਸਰਬੱਤ ਦਾ ਹੀ ਭਲਾ ਹੋਵੇ। ਤੇ ਅਗਲੇ ਵਲੋਗ ਤੱਕ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਆ ਜੀ ਅਗਲੇ ਵਲੋਗ ਦੇ ਵਿੱਚ।